ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਹ ਇਹ ਵਿਸ਼ਾ ਗਾ ਕਿ ਜੇਕਰ ਤੁਹਾਡੇ ਜਾਨਵਰਾਂ ਦੀ, ਤੁਹਾਡੇ ਚੂਚਿਆਂ ਦੀ ਗਰੋਥ ਚੰਗੀ ਤਰ੍ਹਾਂ ਨਹੀਂ ਹੋ ਰਹੀ, ਉਹ ਵੇਟ ਨਹੀਂ ਕਰ ਰਹੇ ਜਾਂ ਫਿਰ ਵੱਧ ਫੁੱਲ ਨਹੀਂ ਰਹੇ, ਤਾਂ ਉਹਦੇ ਲਈ ਤੁਸੀਂ ਨੇ ਕੀ ਕੁਝ ਕਰਨਾ ਗਾ, ਕੀ ਕੁਝ ਉਹਦੇ ਉਪਾਅ ਨੇਗੇ, ਕਿਵੇਂ ਖੁਰਾਕ ਦੇਣੀ ਆ, ਕੀ ਗੱਲਬਾਤ ਆ, ਸਾਰਾ ਕੁਝ ਤੁਹਾਨੂੰ, ਕਿਹੜੀ ਦਵਾਈ ਦੇਣੀ ਆ, ਸਾਰਾ ਕੁਝ ਤੁਹਾਨੂੰ ਆਪਾਂ ਪ੍ਰੋਪਰ ਇਸ ਵੀਡੀਓ ਰਾਹੀਂ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸਵੇਰ ਦਾ ਟਾਈਮ ਆ ਦੋਸਤੋ, ਲਗਭਗ 7, 7:30 ਵੱਜ ਚੁੱਕੇ ਨੇ। ਆਪਾਂ ਜਾਨਵਰ ਛੱਡ ਲਏ ਸੀਗੇ। ਇੱਧਰ ਆਪਣੇ ਫਿਰਦੇ ਨੇ ਬਲੈਕ ਐਸਟਰਲੋਪ, ਤੁਸੀਂ ਦੇਖ ਸਕਦੇ ਹੋ, ਥੋੜ੍ਹੇ ਜਿਹੇ ਉਹ ਫਿਰਦੇ ਨੇ, ਤੇ ਇੱਧਰ ਆਪਣੇ ਛੱਡੇ ਹੋਏ ਨੇ ਵੱਡੇ ਜਾਨਵਰ। ਦਾਣਾ ਪਾਣੀ ਇਹਨਾਂ ਨੂੰ ਪਾਤਾ ਚੰਗੀ ਤਰ੍ਹਾਂ। ਸੋ ਤੁਸੀਂ ਐਕਟਿਵ ਦੇਖ ਲਓ ਆਪਣੇ ਜਾਨਵਰ ਕਿੰਨੇ ਨੇ ਤੇ ਗਰੋਥ ਗਰੂਥ ਦੇਖ ਲਓ, ਪੂਰੇ ਐਨ ਵਧੀਆ ਨੇਗੇ। ਸੋ ਹੁਣ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ ਕਿ ਕਈ ਵੀਰ ਕਹਿੰਦੇ ਨੇ ਕਿ ਜਿਹੜੇ ਸਾਡੇ ਜਾਨਵਰ ਨੇ, ਸਾਡੇ ਚੂਚੇ ਨੇ, ਉਹ ਗਰੋਥ ਨਹੀਂ ਚੰਗੀ ਤਰ੍ਹਾਂ ਕਰਦੇ। ਸੋ ਇਹ ਬਹੁਤ ਵੱਡਾ ਜਿਹੜਾ ਇੱਕ ਦਿੱਕਤ ਆਉਂਦੀ ਹੈਗੀ। ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਨੇ ਮੈਨੂੰ ਪਿਛਲੇ ਤਕਰੀਬਨ 2-3 ਦਿਨਾਂ ਤੋਂ ਕਿ ਜਿਹੜੇ ਚੂਚੇ ਨੇ ਉਹ ਗਰੋਥ ਨਹੀਂ ਕਰ ਰਹੇ, ਕਿਉਂਕਿ ਹੁਣ ਜਿਹੜਾ ਉਹਨਾਂ ਦਾ ਸਮਾਂ ਗਾ, ਜਿਸ ਤਰ੍ਹਾਂ ਆਪਾਂ ਮਾਰਚ 'ਚ ਜਾਂ ਅਪ੍ਰੈਲ 'ਚ ਆਪਾਂ ਬੱਚੇ ਪਾਉਣੇ ਆਗੇ, ਤਾਂ ਉਹਨਾਂ ਦਾ ਹੁਣ ਸਮਾਂ ਜਿਹੜਾ ਉਹ ਪ੍ਰੋਪਰ ਗਰੋਥ ਕਰਨ ਦਾ ਗਾ। ਜੇਕਰ ਹੁਣ ਉਹ ਚੰਗੀ ਤਰ੍ਹਾਂ ਗਰੋਥ ਨਹੀਂ ਕਰਨਗੇ ਮੁਰਗੇ ਮੁਰਗੀਆਂ, ਤਾਂ ਉਹ ਪ੍ਰੋਪਰ ਜਿਹੜਾ 4, 4.5, 5 ਮਹੀਨਿਆਂ 'ਚ ਜਿਹੜਾ ਅੰਡੇ ਤੇ ਉਹ ਨਹੀਂ ਆ ਸਕਣਗੇ। ਸੋ ਇਸ ਟਾਈਮ ਜਿਹੜਾ ਜਾਨਵਰਾਂ ਦੀ ਗਰੋਥ ਦਾ ਸਮਾਂ ਗਾ, ਹੁਣ ਗਰੋਥ ਹੋਣੀ ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਜਿਹੜੇ ਵੀਰਾਂ ਨੇ ਜੇ ਇਹ ਸਵਾਲ ਪੁੱਛੇ ਨੇ, ਉਹ ਬਹੁਤ ਵਧੀਆ ਨੇ। ਹੁਣ ਆਪਾਂ ਤੁਹਾਨੂੰ ਇਸ ਵਿਸ਼ੇ ਤੇ ਜਿਹੜੀ ਪ੍ਰੋਪਰ ਗੱਲਬਾਤ ਕਰਾਂਗੇ ਕਿ ਕਿਵੇਂ ਹੁਣ ਉਹ ਜਾਨਵਰ ਆਪਣੇ ਗਰੋਥ ਕਰ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਦੋਸਤੋ ਇਹ ਗੱਲ ਆ ਕਿ ਜਦੋਂ ਆਪਾਂ ਨੇ ਆਂਡੇ ਪਰਪਜ਼ ਲਈ ਜਿਹੜੇ ਜਾਨਵਰ ਨੇ, ਜਿਹੜੀਆਂ ਮੁਰਗੀਆਂ ਨੇ ਜਾਂ ਬੱਚੇ ਨੇ ਜਿਹੜੇ ਆਪਾਂ ਪਾਲਣੇ ਨੇ, ਉਹਨਾਂ ਲਈ ਫੀਡ ਅਲੱਗ ਹੁੰਦੀ ਹੈਗੀ। ਕਈ ਵੀਰ ਕੀ ਕਰਦੇ ਨੇ, ਜਿਹੜੇ ਉਹ ਫੀਡ ਜਿਹੜੀ ਪਾਉਂਦੇ ਨੇ ਉਹ ਪਾ ਦਿੰਦੇ ਨੇਗੇ, ਜਿਹੜੇ ਆਪਾਂ ਮੀਟ ਪਰਪਜ਼ ਲਈ ਮੁਰਗੀਆਂ ਜਾਂ ਮੁਰਗੇ ਪਾਲਦੇ ਆ, ਉਹਨਾਂ ਨੂੰ ਜਿਹੜੀ ਆਪਾਂ ਫੀਡ ਪਾਉਂਦੇ ਆ ਉਹ ਫੀਡ ਪਾ ਦਿੰਦੇ ਨੇਗੇ, ਜਦ ਕਿ ਉਹ ਜਿਹੜੀ ਫੀਡ ਇਹਨਾਂ ਲਈ ਨਹੀਂ ਬਣੀ ਹੈਗੀ। ਇਹਨਾਂ ਲਈ ਬਣੀ ਆ ਦੋਸਤੋ ਦੂਸਰੀ ਫੀਡ, ਜਿਹੜੀ ਆਪਾਂ ਅਕਸਰ ਹੀ ਵੀਡੀਓ 'ਚ ਦੱਸਦੇ ਰਹਿੰਦੇ ਆ ਤੁਹਾਨੂੰ। ਜਿਹੜੀ ਉਹ ਗਰੋਥ ਵਾਲੀ ਦੂਸਰੀ ਹੁੰਦੀ ਹੈ ਫੀਡ, weight ਵਾਲੀ, ਉਹ ਮੀਟ ਪਰਪਜ਼ ਲਈ ਦੋਸਤੋ ਜਾਨਵਰਾਂ ਲਈ ਬਣਾਈ ਜਾਂਦੀ ਆ। ਉਹਦੇ ਨਾਲ ਜਿਹੜੇ ਮੁਰਗੇ ਮੁਰਗੀਆਂ ਦਾ ਜਿਹੜਾ weight ਜ਼ਿਆਦਾ ਵੱਧਦਾ ਗਾ। ਪਰ ਜਿਹੜੇ ਆਂਡਿਆਂ ਲਈ ਆਪਾਂ ਜਾਨਵਰ ਰੱਖਦੇ ਆ, ਉਹਨਾਂ ਦਾ weight ਦੋਸਤੋ ਇੰਨਾ ਜ਼ਿਆਦਾ ਵਧਣਾ ਨਹੀਂ ਚਾਹੀਦਾ ਹੈਗਾ। ਜਿਹੜੀ ਮੁਰਗੀ ਆ ਉਹ ਤਕਰੀਬਨ 1.5 ਕਿਲੋ ਦੀ ਹੋਣੀ ਚਾਹੀਦੀ ਹੈ, ਜਿਹੜਾ ਮੁਰਗਾ ਉਹ 2.5 ਤੋਂ 2.75 ਕਿਲੋ ਦਾ ਹੋਣਾ ਚਾਹੀਦਾ ਹੈਗਾ, ਜੇਕਰ ਆਪਾਂ ਅੰਡੇ ਪਰਪਜ਼ ਲਈ ਜਿਹੜੇ ਜਾਨਵਰ ਪਾਲਦੇ ਆ। ਇਹ ਗੱਲ ਨੋਟ ਕਰ ਲਿਓ, ਇਹ ਗੱਲਾਂ ਹਰ ਇੱਕ ਨੇ ਨਹੀਂ ਦੱਸਣੀਆਂ ਤੁਹਾਨੂੰ। ਸੋ ਸਭ ਤੋਂ ਵੱਡੀ ਗੱਲ ਤਾਂ ਕਿ ਜਿਹੜੀ ਫੀਡ ਆ, ਫੀਡ ਮੈਨੇਜਮੈਂਟ ਆਪਣੀ ਵਧੀਆ ਹੋਣੀ ਚਾਹੀਦੀ ਹੈਗੀ, ਸਭ ਤੋਂ ਜਿਹੜੀ ਮੇਨ ਗੱਲ ਆ। ਦੂਸਰੀ ਗੱਲ ਇਹ ਆ ਕਿ ਆਪਾਂ ਫੀਡ ਇਹਨਾਂ ਨੂੰ ਕਿਸ ਹਿਸਾਬ ਨਾਲ ਪਾ ਰਹੇ ਹਾਂ, ਕਿਸ ਕੁਆਂਟੀਟੀ 'ਚ, ਕਿਸ ਮਾਤਰਾ 'ਚ ਕਿੰਨੀ ਪਾ ਰਹੇ ਹਾਂਗੇ। ਜਦੋਂ ਦੋਸਤੋ ਇਹ 2 ਜਾਂ 2.5 ਮਹੀਨਿਆਂ ਦੇ ਹੁੰਦੇ ਨੇਗੇ ਬੱਚੇ ਜਾਂ ਮੁਰਗੀਆਂ ਲਗਾ ਲਓ, ਉਦੋਂ ਇਹਨਾਂ ਨੂੰ ਜ਼ਿਆਦਾ ਫੀਡ ਦੀ ਲੋੜ ਹੁੰਦੀ ਹੈ, ਕਿਉਂਕਿ ਉਦੋਂ ਗਰੋਥ ਵੀ ਕਰ ਰਹੇ ਹੁੰਦੇ ਨੇਗੇ ਤੇ ਗਰੋਥ ਦੇ ਨਾਲ ਨਾਲ ਇਹਨਾਂ 'ਚ ਕੈਲਸ਼ੀਅਮ, ਵਿਟਾਮਿਨ ਵੀ ਪੂਰੇ ਚਾਹੀਦੇ ਨੇਗੇ, ਕਿਉਂਕਿ ਇਹਨਾਂ ਨੇ ਜਦੋਂ ਆਂਡਾ ਦੇਣਾ ਗਾ, ਆਂਡੇ 'ਚ ਕੈਲਸ਼ੀਅਮ ਦੀ ਮਾਤਰਾ ਵੀ ਪ੍ਰੋਪਰ ਹੋਣੀ ਚਾਹੀਦੀ ਹੈ, ਵਿਟਾਮਿਨ ਦੀ ਮਾਤਰਾ ਵੀ ਜਿਹੜੀ ਪ੍ਰੋਪਰ ਹੋਣੀ ਚਾਹੀਦੀ ਹੈਗੀ, ਤਾਂ ਜੋ ਆਂਡਾ ਜਿਹੜਾ ਬਣਨਾ ਗਾ ਉਹਦਾ ਮਿਸ਼ਰਣ ਪ੍ਰੋਪਰ ਬਣ ਸਕੇ, ਪ੍ਰੋਪਰ ਜਿਹੜਾ ਆਂਡਾ ਦੇ ਸਕਣ। ਦੂਸਰਾ ਜਿਹੜਾ ਪਾਣੀ ਆਪਾਂ ਇਹਨਾਂ ਨੂੰ ਦਿੰਦੇ ਹਾਂ, ਪਾਣੀ ਦੀ ਮਾਤਰਾ ਦੋਸਤੋ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਆਂਡੇ 'ਚ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਆ। ਇਹਨਾਂ ਦੇ ਖੁੱਡੇ 'ਚ, ਇਹਨਾਂ ਦੇ ਸੈਟਅਪ 'ਚ ਜਾਂ ਇਹਨਾਂ ਦੇ ਫਾਰਮ 'ਚ ਪਾਣੀ ਹਮੇਸ਼ਾ ਪਿਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਪਾਣੀ ਇਹ ਦੋਸਤੋ 2-2 ਮਿੰਟਾਂ ਬਾਅਦ ਜਿਹੜਾ ਇਹ ਪੀਂਦੇ ਨੇਗੇ। ਸੋ ਇਹ ਤਾਂ ਗੱਲ ਹੋ ਗਈ ਫੀਡ ਤੇ ਪਾਣੀ ਦੀ। ਦੂਸਰਾ, ਜਦੋਂ ਆਪਾਂ ਇਹਨਾਂ ਦੇ ਸੈਟਅਪ ਨੇ, ਇਹਨਾਂ ਦੇ ਖੁੱਡੇ ਨੇ, ਉਹ ਸਾਫ਼ ਨਹੀਂ ਰੱਖਾਂਗੇ, ਸਾਫ਼ ਨਹੀਂ ਰੱਖਾਂਗੇ ਤਾਂ ਇਹਨਾਂ 'ਚ ਬਿਮਾਰੀਆਂ ਵੀ ਬਹੁਤ ਜ਼ਿਆਦਾ ਆ ਜਾਂਦੀਆਂ ਨੇ। ਉਹ ਬਿਮਾਰੀਆਂ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਬਿਮਾਰ ਨੇਗੇ, ਪਰ ਉੱਥੇ ਉਹ ਗਰੋਥ ਨਹੀਂ ਕਰਦੇ ਹੈਗੇ। ਇਸ ਲਈ ਜਿਹੜੇ ਇਹਨਾਂ ਦੇ ਖੁੱਡੇ ਨੇ, ਸੈਟਅਪ ਨੇ, ਉਹ ਚੰਗੀ ਤਰ੍ਹਾਂ ਸਾਫ਼ ਕੀਤੇ ਹੋਣੇ ਚਾਹੀਦੇ ਨੇ। ਜਿਸ ਤਰ੍ਹਾਂ ਹੁਣ ਬਾਰਿਸ਼ ਦਾ ਮੌਸਮ ਚੱਲਦਾ ਗਾ, ਬਾਰਿਸ਼ ਦੇ ਮੌਸਮ 'ਚ ਇਹਨਾਂ ਦੇ ਜਿਹੜੇ ਖੁੱਡੇ ਨੇ ਬਿਲਕੁਲ ਸਾਫ਼ ਹੋਣੇ ਚਾਹੀਦੇ ਨੇ। ਜੇਕਰ ਮੀਂਹ ਦਾ ਪਾਣੀ ਪੈ ਗਿਆ ਤਾਂ ਉਹਨਾਂ 'ਤੇ ਸੁੱਕੀ ਮਿੱਟੀ ਪਾਓ ਤਾਂ ਜੋ ਡਰਾਈ ਰਹਿ ਸਕਣ। ਇਹ ਗੱਲ ਹੋ ਗਈ। ਅਗਲਾ ਹੋ ਗਿਆ ਦੋਸਤੋ ਫੀਡ ਪਾਉਣ ਦਾ ਸਮਾਂ, ਜਿਹੜਾ ਮੇਨ ਗੱਲ ਆ ਕਿ ਆਪਾਂ ਫੀਡ ਕਿਹੜੇ-ਕਿਹੜੇ ਸਮੇਂ ਪਾ ਰਹੇ ਹਾਂ। ਹੁਣ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਗਰਮੀਆਂ ਦਾ ਮੌਸਮ ਚੱਲ ਰਿਹਾ, ਇਹ ਪੁਆਇੰਟ ਦੋਸਤੋ ਨੋਟ ਕਰ ਲਿਓ, ਇਹ ਬਹੁਤ ਵੱਡੀ ਗੱਲ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ। ਹੁਣ ਜਿਸ ਤਰ੍ਹਾਂ ਗਰਮੀਆਂ ਦਾ ਮੌਸਮ ਚੱਲ ਰਿਹਾ ਹੈਗਾ, ਤੁਸੀਂ ਸਾਰੇ ਜਾਣਦੇ ਹੋ, ਚਲੋ ਕਦੇ ਬਾਰਿਸ਼ ਹੋ ਜਾਂਦੀ ਆ, ਕਦੇ ਮੌਸਮ ਗਰਮ ਹੋ ਜਾਂਦਾ। ਹੁਣ ਜਿਹੜਾ ਸਮਾਂ ਗਾ ਦੋਸਤੋ, ਉਹ ਜੇਕਰ ਆਪਾਂ ਫੀਡ ਪਾਉਣ ਦਾ ਸਮਾਂ ਸਹੀ ਤੁਹਾਨੂੰ ਦੱਸੀਏ, ਸਹੀ ਸਮਾਂ ਗਾ ਸਵੇਰੇ ਫੀਡ ਜਿਹੜੀ ਪਾਉਣੀ ਹੈ ਤੁਸੀਂ 6:30 7 ਵਜੇ ਨੂੰ ਤੁਸੀਂ ਇਹਨਾਂ ਨੂੰ ਫੀਡ ਪਾ ਦਿਓ। ਸ਼ਾਮ ਨੂੰ ਪਾਓ ਤੁਸੀਂ 6 6:30 ਦੇ ਕਰੀਬ। ਇਹ ਕਿਉਂ? ਕਿਉਂਕਿ ਕਈ ਵੀਰ ਕੀ ਕਰਦੇ ਨੇ, ਫੀਡ ਪਾਉਣ ਸਮੇਂ ਸਵੇਰੇ ਲੇਟ ਹੋ ਜਾਂਦੇ ਨੇ, ਤਕਰੀਬਨ 9-10 ਵਜਾ ਦਿੰਦੇ ਨੇ। 9-10 ਵਜੇ ਦੋਸਤੋ ਗਰਮੀ ਕਾਫੀ ਜ਼ਿਆਦਾ ਹੋ ਜਾਂਦੀ ਹੈਗੀ। ਗਰਮੀ ਜ਼ਿਆਦਾ ਹੋਣ ਕਰਕੇ ਜਿਹੜੀ ਇਹ ਜਾਨਵਰ ਨੇ ਇਹ ਫੀਡ ਘੱਟ ਖਾਂਦੇ ਨੇਗੇ। ਜਦੋਂ ਗਰਮੀ ਜ਼ਿਆਦਾ ਹੋ ਗਈ, ਇਹਨਾਂ 'ਚ ਗਰਮੀ ਦੀ ਮਾਤਰਾ ਕਾਫੀ ਵੱਧ ਜਾਂਦੀ ਹੈ, ਸੋ ਫੀਡ ਬਹੁਤ ਘੱਟ ਖਾਂਦੇ ਨੇਗੇ। ਤੇ ਸ਼ਾਮ ਨੂੰ ਜਿਹੜੇ ਸਦੇਹਾਂ ਪਾਉਂਦੇ ਨੇ 4 4:30, ਉਹ ਵੀ ਉਦੋਂ ਉਸ ਟਾਈਮ ਗਰਮੀ ਹੁੰਦੀ ਹੈਗੀ, ਉਸ ਟਾਈਮ ਵੀ ਇਹ ਫੀਡ ਖਾਂਦੇ ਨਹੀਂ। ਸੋ ਸਵੇਰੇ ਵੀ ਠੰਡੇ ਠੰਡੇ ਪਾਉਣੀ ਆ, ਮੇਰੇ ਕਹਿਣ ਤੋਂ ਭਾਵ ਮੌਸਮ ਠੰਡਾ ਹੋਵੇ, ਚਾਹੇ 6:30 ਪਾ ਦਿਓ, ਚਾਹੇ 7 ਵਜੇ ਪਾ ਦਿਓ। ਤੇ ਸ਼ਾਮ ਨੂੰ ਵੀ ਸੂਰਜ ਢਲੇ ਤੋਂ ਪਾਉਣੀ ਆ ਜਦੋਂ ਮੌਸਮ ਠੰਡਾ ਹੋ ਜੇ। ਠੰਡੇ ਮੌਸਮ 'ਚ ਦੋਸਤੋ ਇਹ ਫੀਡ ਥੋੜ੍ਹੀ ਜਿਹੀ ਵੱਧ ਖਾ ਲੈਂਦੇ ਨੇ, ਵਧੀਆ ਮਾਤਰਾ 'ਚ ਖਾ ਲੈਂਦੇ ਨੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਰਦੀਆਂ ਦੇ ਮੌਸਮ 'ਚ ਇਹ ਬਹੁਤ ਵਧੀਆ ਗਰੋਥ ਕਰਦੇ ਨੇ, ਫੀਡ ਵੀ ਵਧੀਆ ਖਾਂਦੇ ਨੇ।
ਗਰਮੀਆਂ 'ਚ ਇਹ ਫੀਡ ਘੱਟ ਕਿਉਂ ਖਾਂਦੇ ਨੇ? ਇਹੀ ਕਾਰਨ ਆ, ਆਪਾਂ ਇਹਨਾਂ ਨੂੰ ਧੁੱਪੇ ਧੁੱਪੇ ਫੀਡ ਪਾਉਣੇ ਆਗੇ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਸ਼ਾਮੇ ਸ਼ਾਮੇ ਫੀਡ ਪਾਓ, ਸਵੇਰੇ ਸਦੇਹਾਂ ਪਾਓ, ਸ਼ਾਮ ਨੂੰ ਲੇਟ ਪਾਓ, ਕੋਈ ਦਿੱਕਤ ਨਹੀਂ। ਵਿਚਕਾਰ ਭੁੱਖੇ ਰਹਿ ਜਾਣਗੇ। ਜੇ ਕੁਝ ਤੁਸੀਂ ਹੋਰ ਪਾਉਣਾ ਚਾਹੁੰਦੇ, ਹਰਾ ਚਾਰਾ ਪਾਉਣਾ ਚਾਹੁੰਦੇ ਹੋਗੇ ਜਾਂ ਫਿਰ ਕੋਈ ਗਰੀਨ ਸੈਲਡ ਪਾਉਣਾ ਚਾਹੁੰਦੇ ਹੋ, ਕੋਈ ਖੀਰਾ, ਕੋਈ ਕੱਕੜੀ, ਹਰੇ ਵਾਈ ਪਾਉਣਾ ਚਾਹੁੰਦੇ ਹੋ ਜਾਂ ਫਿਰ ਕੋਈ ਘਾਹ ਫੂਸ ਹੋ ਗਿਆ, ਉਹ ਤੁਸੀਂ ਦੁਪਹਿਰੇ ਪਾ ਦਿਓ। ਪਰ ਜਿਹੜੀ ਫੀਡ ਆ, ਫੀਡ ਤੁਸੀਂ ਸਵੇਰੇ ਸਦੇਹਾਂ ਤੇ ਸ਼ਾਮ ਨੂੰ ਲੇਟ ਪਾਓ, ਕਿਉਂਕਿ ਜਿਹੜੇ ਫੀਡ 'ਚ ਦੋਸਤੋ ਵਿਟਾਮਿਨ, ਕੈਲਸ਼ੀਅਮ ਕਾਫੀ ਮਾਤਰਾ 'ਚ ਹੁੰਦੇ ਨੇ। ਫੀਡ ਜਿਹੜੀ ਹੁੰਦੀ ਆ ਉਹ ਗਰਮ ਹੁੰਦੀ ਹੈਗੀ, ਉਹ ਗਰਮੀਆਂ 'ਚ ਖਾਣੀ ਇਹਨਾਂ ਨੂੰ ਬਹੁਤ ਜ਼ਿਆਦਾ ਔਖੀ ਹੁੰਦੀ ਆ। ਸੋ ਜੇਕਰ ਤੁਸੀਂ ਇਹ ਦੋ ਚਾਰ ਜਿਹੜੇ ਫਾਰਮੂਲੇ ਵਰਤੋਗੇ ਤਾਂ ਬਿਲਕੁਲ ਤੁਹਾਡੇ ਜਾਨਵਰਾਂ ਦੀ ਗਰੋਥ ਹੋਊਗੀ। ਦੂਸਰਾ ਆਪਾਂ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ ਕਿ ਇਹਨਾਂ ਨੂੰ ਕੈਲਸ਼ੀਅਮ ਜ਼ਰੂਰ ਪਾਓ, ਕਿਉਂਕਿ ਕੈਲਸ਼ੀਅਮ ਇੱਕ ਤਾਂ ਠੰਡਾ ਹੁੰਦਾ ਗਾ, ਦੂਸਰਾ ਕੈਲਸ਼ੀਅਮ ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਰੇ ਵੀਰਾਂ ਦੇ ਜਿਹੜੇ ਜਾਨਵਰ ਨੇ ਤਕਰੀਬਨ 2-2.5 ਮਹੀਨਿਆਂ ਦੇ ਹੋ ਚੁੱਕੇ ਨੇਗੇ। ਇੱਥੇ ਜੇ ਜਾਨਵਰ ਨੂੰ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਜਿਹੜੇ ਵੀਰ ਕੈਲਸ਼ੀਅਮ ਪਾ ਰਹੇ ਨੇ ਉਹ ਤਾਂ ਬਹੁਤ ਵਧੀਆ ਹੈਗਾ, ਪਰ ਜਿਹੜੇ ਵੀਰ ਕੈਲਸ਼ੀਅਮ ਨਹੀਂ ਪਾ ਰਹੇ ਉਹ ਤੁਸੀਂ ਕੈਲਸ਼ੀਅਮ ਜ਼ਰੂਰ ਪਾਇਆ ਕਰੋ, ਤਾਂ ਜੋ ਪ੍ਰੋਪਰ ਇਹਨਾਂ ਦੇ ਜੋੜ ਨੇ ਜਿਹੜੇ ਹੱਡਾਂ ਦੇ ਜੋੜ ਨੇ ਸਾਰਾ ਕੁਝ, ਤੇ ਆਂਡਾ ਦੇਣ ਦੀ ਜਿਹੜੀ ਇਹਨਾਂ ਦੀ ਸ਼ਮਤਾ ਵਧੀਆ ਹੋਵੇ, ਤਾਂ ਜੋ ਆਂਡਾ ਸਹੀ ਟਾਈਮ ਤੇ ਆਪਣੀ ਮੁਰਗੀ ਦੇ ਸਕੇ। ਸੋ ਇਹ ਗੱਲਾਂ ਦਾ ਦੋਸਤੋ ਧਿਆਨ ਜ਼ਰੂਰ ਰੱਖਿਆ ਕਰੋ। ਜੇਕਰ ਤੁਸੀਂ ਇਹ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਪੋਲਟਰੀ ਫਾਰਮਿੰਗ 'ਚ ਕਦੇ ਫੇਲ ਨਹੀਂ ਹੋ ਸਕਦੇ ਤੇ ਤੁਹਾਡੇ ਜਾਨਵਰ ਵੀ ਗਰੋਥ ਕਰਨਗੇ। ਸੋ ਜੇਕਰ ਵੀਡੀਓ ਵਧੀਆ ਲੱਗੀ ਦੋਸਤੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਸੀਂ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੇ ਪੋਲਟਰੀ ਫਾਰਮਿੰਗ 'ਚ ਆਉਣਾ ਚਾਹੁੰਦੇ ਨੇ ਵੀਰ, ਜਾਂ ਫਿਰ ਜਿਹੜੇ ਵੀਰ ਪੋਲਟਰੀ ਫਾਰਮ ਦਾ ਕਿੱਤਾ ਕਰ ਰਹੇ ਨੇ, ਤਾਂ ਜੋ ਉਹਨਾਂ ਨੂੰ ਫਾਇਦਾ ਮਿਲ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।